ਸਵਰਾਜ ਅੱਠ ਸੌ ਪਚਵੰਜਾ ਪੰਜ star reverse P T O, full top model ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਸੋਨਾਲੀਕਾ D I ਪੰਜਾਹ ਦਾ ਸਿਕੰਦਰ ਮਾਡਲ ਆ, ਸਿਕੰਦਰ ਚ ਆ ਗਿਆ ਇਹ, ਸਿਕੰਦਰ ਬਵੰਜਾ ਹਾਰਸ ਪਾਵਰ। ਸਵਰਾਜ ਸੱਤ ਸੌ ਚੁਤਾਲੀ four star reverse P T O।
Kirloskar engine ਵਾਲਾ ਜੀ।
ਕਿਰਲੋਸਕਰ ਇੰਜਨ ਵਾਲਾ ਤੁਹਾਨੂੰ ਦਿਖਾਉਣੇ ਆ।
ਮੋਹਰ ਲੱਗੀ।
ਆ ਲੱਗੀ ਹੋਈ ਆ ਮੋਹਰ ਕਿਰਲੋਸਕਰ ਇੰਜਨ ਦੀ।
ਹਾਂਜੀ।
ਜਿਹਦੀ ਕਹਿੰਦੇ ਡਿਮਾਂਡ ਵਾਲੀ ਆ, ਟਰੈਕਟਰ ਪਾਲਿਆ ਨਹੀਂ ਹੁੰਦਾ ਇਹ। Talwandi Sabo ਟਰੈਕਟਰਾਂ ਦੀ ਮੰਡੀ ਤੇ ਅੱਜ ਪੂਰੀ ਰੌਣਕ ਆ, ਚਹਿਕ ਪਹਿਕ ਆ ਮੰਡੀ 'ਚ, ਗਾਹਕ ਵੀ ਫੁੱਲ ਆਏ ਆ ਤੇ ਟਰੈਕਟਰ ਵੀ ਪੂਰੇ ਫੁੱਲ ਆਏ ਆ। ਬਾਈ ਨਾਲ ਗੱਲਬਾਤ ਕਰਦੇ ਆ, ਗਗਨਦੀਪ ਬਾਈ ਦਾ ਨਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਠੀਕ ਠਾਕ, ਵਧੀਆ ਜੀ।
ਤੇ ਕਿੰਨੇ ਕਾ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ ਜੀ?
ਆਪਣੇ ਕੋਲੇ ਦਸ ਬਾਰਾਂ ਟਰੈਕਟਰ ਹੁੰਦੇ।
ਦਸ ਬਾਰਾਂ ਟਰੈਕਟਰ ਹੁੰਦੇ ਆ, ਠੀਕ ਆ ਜੀ। ਸ਼ੁਰੂਆਤ ਕਰਦੇ ਆ ਵੀਡੀਓ ਦੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਤੋਂ।
ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ ਹੈ, ਸਵਰਾਜ ਅੱਠ ਸੌ ਪਚਵੰਜਾ ਚਾਰ star reverse P T O, double pump, double distributor। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਨਵੇਂ ਆ ਜੀ, ਜੇਕੇ ਦੇ ਬਿੱਲ ਨਾਲ ਦੇ ਦਿਆਂਗੇ।
ਠੀਕ ਆ ਜੀ, ਜੇ ਕਿਹਦੇ ਨਾ ਨਵੇਂ ਟਾਇਰ ਆ ਬਈ, ਬਿੱਲ ਵੀ ਮਿਲ ਜੂ, ਮਾਰਕਾ ਉਮੀ ਖੜਾ ਦੇਖ ਸਕਦੇ ਹੋ ਤੁਸੀਂ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅਗਲੇ ਟਾਇਰ ਨਾਲ ਦੇ ਸੱਠ ਪੈਸੇ ਆ ਜੀ।
ਨਾਲ ਦੇ ਆ ਜੀ ਫਰੰਟ ਵਾਲੇ?
ਹਾਂਜੀ।
ਪੀਬੀ ਗਿਆਰਾਂ ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਹਾਂਜੀ।
ਰੰਗ ਪੇਂਟ?
ਰੰਗ ਪੇਂਟ ਓਰੀਜਨਲ ਆ ਜੀ ਸਾਰਾ।
ਰੰਗ ਪੇਂਟ ਓਰੀਜਨਲ ਆ ਬਾਈ, ਦੇਖ ਸਕਦੇ ਹੋ ਤੁਸੀਂ। ਮਗਰਾੜਾ ਮਗਰੂੜਾਂ ਦੀ ਉਹ ਪੂਰੀ ਘੈਂਟ ਕੰਡੀਸ਼ਨ ਪਈ ਆ, ਜਮਾ ਐ ਲਿਸ਼ਕਦੇ ਮਗਰਾੜ ਪਏ ਆ, ਚਿੱਟੇ ਦੁੱਧ ਵਰਗੇ ਰਿਮ ਵੀ ਪੂਰੇ ਚਿੱਟੇ ਪਏ ਆ। ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ ਦੋ ਹਜ਼ਾਰ ਤੇਰਾਂ।
ਤੇਰਾਂ ਮਾਡਲ ਆ। ਤੇ ਡਿਮਾਂਡ ਦੀ ਗੱਲ ਕਰੀਏ ਜੀ?
ਚਾਰ ਲੱਖ ਪਝੱਤਰ ਹਜ਼ਾਰ ਜੀ।
ਚਾਰ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂ ਜੀ?
ਪੱਚੀ ਹਜ਼ਾਰ ਡਿਸਕਾਊਂਟ ਕਰਦੇ ਆ ਜੀ।
ਠੀਕ ਆ ਜੀ। ਅੱਗੇ ਆ ਗਿਆ ਬਈ ਸਵਰਾਜ ਅੱਠ ਸੌ ਪਚਵੰਜਾ ਪੰਜ star reverse P T O, full top model ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਨਾਲ ਦੇ ਆ ਜੀ ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਨਾਲ ਦੇ ਟਾਇਰ ਆ, ਸੋਲਾਂ ਦੇ ਟਾਇਰ ਆ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਪੂਰਾ ਓਰੀਜਨਲ ਆ ਟਰੈਕਟਰ ਦਾ, ਉਹ ਪੰਜ ਸਟਾਰ ਆ। ਘੰਟੇ ਕਿੰਨੇ ਚੱਲਿਆ ਜੀ?
ਘੰਟਾ ਹਜ਼ਾਰ ਹਜ਼ਾਰ ਕੁ ਘੰਟਾ ਚੱਲਿਆ ਜੀ।
ਹਜ਼ਾਰ ਕੁ ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ, ਰੰਗ ਪੇਂਟ ਦਾ ਪੂਰਾ ਓਰੀਜਨਲ ਆ। ਤਿੰਨ ਸਪੀਡ ਆ?
ਹਾਂਜੀ।
ਤਿੰਨ ਸਪੀਡ ਆ?
ਨਾ, ਟੂ ਸਪੀਡ ਆ ਜੀ।
ਟੂ ਸਪੀਡ ਆ। ਨੰਬਰ ਇਹਦਾ?
ਨੰਬਰ ਪੀਵੀ ਤੇਰਾਂ ਜੀ।
ਪੀਵੀ ਤੇਰਾਂ ਸੰਗਰੂਰ ਦਾ ਨੰਬਰ ਆ, ਫਾਈਬਰ ਵਾਲੀ ਹੁੱਡ ਲੱਗੀ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਛੇ ਲੱਖ ਸੱਤਰ ਹਜ਼ਾਰ।
ਛੇ ਲੱਖ ਸੱਤਰ?
ਸੱਤਰ, ਸੱਤਰ।
ਛੇ ਲੱਖ ਸੱਤਰ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਜੀ?
ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਜੀ। ਅੱਗੇ ਫੇਰ ਆ ਗਿਆ ਜੀ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਟਰੈਕਟਰ ਦੀ ਜੀ?
ਰੰਗ ਪੇਂਟ ਓਰੀਜਨਲ ਆ ਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਊਗੀ?
ਪਿਛਲੇ ਟਾਇਰ ਤਾਂ ਨਵੇਂ ਆ ਜੀ।
ਪਿਛਲੇ ਨਵੇਂ ਟਾਇਰ ਆ, ਸੀਏਟ ਦੇ ਟਾਇਰ ਨੇ। ਇਹ ਚੌਦਾਂ ਦੇ ਟਾਇਰਾਂ ਚ ਆ ਗਿਆ।
ਅਗਲੇ ਟਾਇਰ ਪੰਜਾਹ ਕੁ ਪੈਸੇ ਆ ਜੀ।
ਫਰੰਟ ਵਾਲੇ ਪੰਜਾਹ ਕੁ ਪੈਸੇ ਆ। ਰੰਗ ਪੇਂਟ ਜੀ?
ਰੰਗ ਪੇਂਟ ਦਾ ਓਰੀਜਨਲ ਆ, ਪੰਦਰਾਂ ਮਾਡਲ ਆ।
ਪੰਦਰਾਂ ਮਾਡਲ ਆ, ਪੀਬੀ ਪੁਆਇੰਟ ਮੋਹਾਲੀ ਦਾ ਨੰਬਰ ਆ ਜੀ।
ਪੰਜ ਲੱਖ ਤੇਈ ਹਜ਼ਾਰ ਰੁਪਈਆ ਡਿਮਾਂਡ ਆ।
ਪੰਜ ਲੱਖ ਤੀਹ ਹਜ਼ਾਰ ਡਿਮਾਂਡ ਆ, double pump, double distributor, centre gear ਚ ਆ।
ਤੇਈ ਹਜ਼ਾਰ ਰੁਪਈਆ ਡਿਸਕਾਊਂਟ ਕਰਦੇ ਆ, ਪੰਜ ਲੱਖ ਦਾ ਦੇ ਦਿਆਂਗੇ।
ਪੂਰੇ ਪੰਜ ਲੱਖ ਦਾ ਮਿਲ ਜੂ ਤੁਹਾਨੂੰ।
ਹਾਂਜੀ।
ਠੀਕ ਆ ਜੀ। ਅੱਗੇ ਬਈ ਦਿਖਾਉਣੇ ਆ ਸੋਨਾਲੀਕਾ D I ਪੰਜਾਹ ਦਾ, ਸਿਕੰਦਰ ਮਾਡਲ ਆ, ਸਿਕੰਦਰ ਚ ਆ ਗਿਆ ਇਹ, ਸਿਕੰਦਰ ਬਵੰਜਾ ਹਾਰਸ ਪਾਵਰ, ਸਾਈਡ ਗੇਅਰ ਚ ਆ।
ਹਾਂਜੀ। ਹਾਂਜੀ।
ਤੇ ਇਹ ਦੋ ਸਪੀਡ ਆ ਕਿ ਤਿੰਨ ਜੀ?
ਟੂ ਆ ਜੀ ਇਹ।
ਇਹ ਦੋ ਸਪੀਡ ਆ ਗਿਆ। ਤੇ ਇਹਦੇ ਨੰਬਰ ਦੀ ਗੱਲ ਕਰੀਏ ਜੀ?
ਨੰਬਰ ਪੰਜਾਬ ਆ ਜੀ।
ਪੰਜਾਬ ਨੰਬਰ ਆ, power steering, double pump, double distributor ਆ। ਇਹ ਟਾਇਰਾਂ ਸਿੰਗਲ
ਟਾਇਰ ਨਾਲ ਦੇ ਅੱਸੀ ਪੈਸੇ ਆ ਜੀ, ਚਾਰੇ ਟਾਇਰ ਨਾਲ ਦੇ ਆ।
ਨਾਲ ਦੇ ਟਾਇਰਾਂ 'ਚ ਆ। ਘੰਟੇ ਕਿੰਨੇ ਕੁ ਚੱਲੇ ਜੀ ਇਹ?
ਘੰਟਾ ਹੀ ਚੱਲਿਆ ਜੀ, ਇੱਕੀ ਬਾਈ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ।
ਇੱਕੀ ਬਾਈ ਸੌ ਘੰਟੇ ਦੇ ਕਰੀਬ ਚੱਲਿਆ। ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਆ ਜੀ।
ਜਮਾ ਓਰੀਜਨਲ ਰੰਗ ਪੇਂਟ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਪੂਰੀ ਘੈਂਟ ਪਈ ਆ। ਮਾਡਲ ਕਿੰਨੇ ਹੈ ਜੀ ਇਹ?
ਉੱਨੀ।
ਉੱਨੀ ਮਾਡਲ ਆ। ਦੇਖਣ ਨੂੰ ਐ ਲੱਗਦਾ ਟਰੈਕਟਰ ਜਿਵੇਂ ਬਾਈ ਤੇਈ ਮਾਡਲ ਹੁੰਦਾ।
ਹਾਂਜੀ।
ਪੂਰਾ ਸਮਾਈ ਚੱਲਿਆ ਹੋਇਆ ਟਰੈਕਟਰ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਪੰਜ ਲੱਖ ਰੁਪਈਆ ਡਿਮਾਂਡ ਆ ਜੀ ਇਹਦੀ।
ਪੰਜ ਲੱਖ ਡਿਮਾਂਡ ਆ, ਇਹ ਚੋਂ ਡਿਸਕਾਊਂਟ ਜੀ?
ਡਿਸਕਾਊਂਟ ਕਰ ਦਿਆਂਗੇ ਜੀ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਦਾ ਡਿਸਕਾਊਂਟ।
ਹਾਂਜੀ।
ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ।
ਹਾਂ।
ਪ੍ਰੀਤ ਸੱਠ ਉਣੰਜਾ ਸਾਈਡ ਗੇਅਰ ਚ।
ਦੋ ਹਜ਼ਾਰ ਤੇਰਾਂ ਮਾਡਲ, ਸਾਈਡ ਗੇਅਰ।
ਤੇਰਾਂ ਮਾਡਲ, ਪਾਵਰ ਸਟੀਅਰਿੰਗ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਮੂਹਰਲੇ ਤਾਂ ਹੈ, ਚਾਰੇ ਟਾਇਰ ਲਾਓ ਜੀ, ਪੈਂਹਠ ਸੱਤਰ ਪੈਸੇ ਟਾਇਰ ਆ ਜੀ।
ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਵਧੀਆ ਕੰਪਨੀ ਦੇ ਟਾਇਰ ਆ, ਬੈਕ ਵਾਲੇ ਜੇਕੇ ਦੇ ਆ, ਫਰੰਟ ਵਾਲੇ ਐਮਆਰਐਫ ਦੇ ਆ।
ਹਾਂਜੀ।
ਰੰਗ ਪੇਂਟ ਜੀ?
ਰੰਗ ਪੇਂਟ ਤਾਂ ਸਾਫ਼ ਹੈ ਜੀ ਪੂਰਾ।
ਠੀਕ ਆ ਜੀ। ਇਹ ਹੈਗਾ ਡਬਲ ਪੰਪ, ਡਿਸਟ੍ਰੀਬਿਊਟਰ ਹੈਗਾ ਜੀ?
ਡਿਸਟ੍ਰੀਬਿਊਟਰ ਡਬਲ ਆ ਜੀ।
ਡਬਲ ਡਿਸਟ੍ਰੀਬਿਊਟਰ ਚ ਆ ਬਾਈ। ਲੱਗਿਆ ਹੋਇਆ।
ਸੋਲਾਂ ਟਾਇਰਾਂ ਚ।
ਇਹ ਕਿੰਨੇ ਮਾਡਲ ਹੈ ਜੀ ਇਹ?
ਇਹ ਤੇਰਾਂ ਜੀ।
ਤੇਰਾਂ ਮਾਡਲ ਹੈ। ਕੀ ਡਿਮਾਂਡ ਹੈ ਇਹਦੀ?
ਸਾਢੇ ਤਿੰਨ ਜੀ।
ਸਾਢੇ ਤਿੰਨ ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਆ। ਮਾਣ ਤਾਣ ਚੋਂ ਜੀ?
ਪੱਚੀ ਹਜ਼ਾਰ ਕਰ ਦਿਆਂਗੇ ਜੀ।
ਪੱਚੀ ਹਜ਼ਾਰ ਇਹ ਚ ਉੱਡ ਜੂ।
ਹਾਂਜੀ।
ਇਹ ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ four star, reverse P T O.
Kirloskar engine ਵਾਲਾ ਜੀ।
Kirloskar engine ਵਾਲਾ ਤੁਹਾਨੂੰ ਦਿਖਾਉਣੇ ਆ।
ਦੇ ਮੋਹਰ ਲੱਗੀ।
ਆ ਲੱਗੀ ਹੋਈ ਹੈ ਮੋਹਰ ਕਿਰਲੋਸਕਰ ਇੰਜਨ ਦੀ।
ਹਾਂਜੀ।
ਜਿਹਦੀ ਕਹਿੰਦੇ ਡਿਮਾਂਡ ਵਾਲੀ ਆ, ਟਰੈਕਟਰ ਪਾਲਿਆ ਨਹੀਂ ਹੁੰਦਾ ਇਹ।
ਦੋ ਹਜ਼ਾਰ ਚੌਦਾਂ ਮਾਡਲ ਆ।
ਚੌਦਾਂ ਮਾਡਲ, ਪਾਵਰ ਸਟੀਅਰਿੰਗ ਚ।
ਹਾਂਜੀ।
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਆ।
ਪੂਰਾ ਰੰਗ ਪੇਂਟ ਓਰੀਜਨਲ ਆ। ਇਹ ਥੋੜਾ ਜਿਹਾ ਮੀਂਹ ਆ ਗਿਆ ਸੱਜਣੋ, ਤਾਂ ਕਰਕੇ ਲੱਗਦਾ। ਰੰਗ ਪੇਂਟ ਪੂਰਾ ਓਰੀਜਨਲ ਆ, ਤਸੱਲੀ ਬਖਸ਼ ਕੰਮ ਆ ਬਾਈ ਦਾ। ਆਹ ਦੇਖੋ ਕਿੰਨੇ ਸ਼ੌਂਕ ਨਾਲ ਰੱਖਿਆ ਟਰੈਕਟਰ, ਮੈਟਿੰਗ ਮੂਟਿੰਗ ਕਰੀ ਆ। ਥੱਲੋਂ ਵੀ ਰੰਗ ਪੇਂਟ ਨਹੀਂ ਲਿਆ, ਨਹੀਂ ਵੀ ਆਇਆ ਹੁੰਦਾ ਥੱਲੋਂ, ਜੇ ਪੇਂਟ ਲਿਆ ਤਾਂ ਕਰਕੇ ਮੈਟ ਲਵਾਏ ਹੋਣਗੇ। ਸੈਂਟਰ ਗੇਅਰ ਚ ਆ।
ਤੇ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਵੀ ਨਵੇਂ ਆ ਜੀ ਸੀਐਟ ਦੇ।
ਸੀਐਟ ਦੇ ਟਾਇਰ ਨਵੇਂ ਆ, ਪੀਬੀ ਤਿੰਨ ਬਠਿੰਡਾ ਨੰਬਰ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੇ ਬਿੱਲ ਮਿਲ ਜਾਣਗੇ ਜੀ?
ਮਿਲ ਜਾਣਗੇ ਜੀ।
ਫਰੰਟ ਵਾਲੇ ਟਾਇਰ ਹੈਗੇ ਆ ਗੁੱਡੀਅਰ ਦੇ, ਕਿੰਨੇ ਕ ਪੈਸੇ ਆ ਜੀ?
ਇਹ ਲਾ ਲਓ ਜੀ ਸੱਤਰ ਕੁ ਪੈਸੇ ਟਾਇਰ ਆ ਜੀ।
ਸੱਤਰ ਕੁ ਪੈਸੇ ਫਰੰਟ ਵਾਲੇ ਆ, ਬਾਈਕ ਵਾਲੇ ਦਾ ਬਿਲਕੁਲ ਨਵੇਂ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ। ਇਹ ਪੂਰੀ ਸਮਾਈ ਚੱਲਿਆ। ਰੰਗ ਪੇਂਟ ਜੀ?
ਰੰਗ ਪੇਂਟ ਦਾ ਸਾਫ ਹੈ ਜੀ।
ਠੀਕ ਆ ਜੀ। ਤੇ ਕੀ ਮਾਡਲ ਆ ਜੀ ਇਹ?
ਚੌਦਾਂ ਜੀ।
ਚੌਦਾਂ ਮਾਡਲ ਆ। ਡਿਮਾਂਡ ਕਿੰਨੀ ਹੈ ਜੀ ਇਹਦੀ?
ਚਾਰ ਨੱਬੇ ਜੀ।
ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਜੀ। ਅੱਗੇ ਜੀ?
ਅੱਗੇ ਪਚਵੰਜਾ ਸੌ।
ਅੱਗੇ ਤੁਹਾਨੂੰ ਦਿਖਾਉਣੇ ਆ ਜੀ ਨਿਊ ਹਾਲੈਂਡ ਪਚਵੰਜਾ ਸੌ। ਇਹ ਕੰਪਨੀ ਵੱਲੋਂ ਲੱਗੀ ਹੁੰਦੀ ਹੈ ਟਰਬੋ?
ਨਹੀਂ।
ਟਰਬੋ ਵਾਲਾ ਹੁੰਦਾ ਹੈ?
ਨਹੀਂ, ਬਿਨਾ ਟਰਬੋ ਵਾਲਾ।
ਨੌਨ ਟਰਬੋ, ਠੀਕ ਆ। ਜੋ ਇਹ ਹੈਗਾ ਜੀ ਨਿਊ ਹਾਲੈਂਡ ਪਚਵੰਜਾ ਸੌ, ਕਿੰਨੇ ਮਾਡਲ ਆ ਜੀ ਇਹ?
ਦੋ ਹਜ਼ਾਰ ਤੇ ਦਸ ਮਾਡਲ ਆ।
ਦਸ ਮਾਡਲ, ਡਬਲ pump, Punjab number, double pump, double distributor, power steering ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਪੰਜਾਬ ਨੰਬਰ ਤਿੰਨ ਸਪੀਡ ਆ।
ਤਿੰਨ ਸਪੀਡ ਆ।
ਹਾਂਜੀ।
Side gear.
Side gear ਆ ਗਿਆ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ।
ਠੀਕ ਹੈ ਜੀ।
ਰੈਂਬ ਰੰਬ ਦਿਖਾ ਦੇ, ਬਹੁਤ ਚੰਗਾ ਟਰੈਕਟਰ।
ਦਿਖਾਉਣੇ।
ਐਮ ਆਰ ਐਫ ਦੇ ਟਾਇਰ ਆ ਜੀ, ਸੱਤਰ ਹਜ਼ਾਰ ਦੇ ਟਾਇਰ ਹੀ ਆ ਚਾਰੇ ਜੀ।
ਸੋਲਾਂ ਦੇ ਟਾਇਰਾਂ 'ਚ?
ਹਾਂਜੀ।
ਠੀਕ ਹੈ ਜੀ, ਸੋਲਾਂ ਦੇ ਟਾਇਰ ਆ, ਸੋਲਾਂ ਨੌਂ ਅਠਾਈ ਦੇ ਰਿਮ ਨੂੰ ਪੂਰੇ ਸਾਫ਼ ਆ। ਟਾਇਰ ਦੇਖੋ ਜਮਾ ਨਵੇਂ ਆ, ਹਜੇ ਤਾਂ ਆਈਆਂ ਡੁੰਮਣੀਆਂ ਹੀ ਘਸੀਆਂ ਨੇ। ਫਰੰਟ ਵਾਲੇ?
ਅਗਲੇ ਟਾਇਰ ਮਹਿੰਗੇ ਪਏ ਆ ਜੀ।
ਐਮ ਆਰ ਐਲ ਫਰੰਟ ਵਾਲੇ ਟਾਇਰ ਐਮ ਆਰ ਐਲ।
ਨੌਂ ਸੌ ਸੋਲਾਂ ਦੇ ਆ ਜੀ। ਮਹਿੰਗੇ ਟਾਇਰ ਆ ਰੇਡੀਅਲ।
ਠੀਕ ਹੈ। ਠੀਕ ਆ ਜੀ, ਰੇਡੀਅਲ ਟਾਇਰ ਆ। ਤੇ ਟਾਇਰਾਂ ਦੇ ਬਿੱਲ ਮਿਲ ਜਾਣਗੇ ਜੀ ਬਾਈਕ ਵਾਲਿਆਂ ਦੇ?
ਮਿਲ ਜਾਣਗੇ ਜੀ।
ਠੀਕ ਆ ਜੀ। ਤੇ ਰੰਗ ਪੇਂਟ ਦਾ ਜੀ?
ਸਾਫ ਆ ਜੀ।
ਮਾਡਲ ਕਿੰਨੇ ਜੀ?
ਮਾਡਲ ਦਸ ਜੀ, ਦੋ ਹਜ਼ਾਰ ਦਸ।
ਦੋ ਹਜ਼ਾਰ ਦਸ ਮਾਡਲ ਆ, ਪੂਰੀ ਸਮਾਈ ਚੱਲਿਆ ਹੋਇਆ ਟਰੈਕਟਰ, ਤਿੰਨ ਸਪੀਡ ਆ।
speed ਆ। ਬਠਿੰਡਾ ਨੰਬਰ ਆ।
ਬਠਿੰਡਾ ਨੰਬਰ ਆ। First party?
Second party.
ਠੀਕ ਆ ਜੀ। ਤੇ ਕਿੰਨ- ਕੀ ਡਿਮਾਂਡ ਕਰਦੇ ਆ ਜੀ?
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਜੀ।
ਚਾਰ ਲੱਖ ਪੈਂਹਠ ਹਜ਼ਾਰ ਦਾ ਡਿਮਾਂਡ ਆ, ਪੀਬੀ ਤਿੰਨ ਬਠਿੰਡਾ ਨੰਬਰ ਆ, ਮਾਡਲ ਦਸ ਆ।
ਹਾਂਜੀ।
ਦੇਖ ਕੇ ਕੋਈ ਜੱਜ ਨਹੀਂ ਕਰ ਸਕਦਾ ਵੀ ਦਸ ਮਾਡਲ ਹੋਊਗਾ।
ਸਾਫ ਬਹੁਤ ਹੈ।
ਪੂਰਾ ਸਾਫ਼ ਟਰੈਕਟਰ ਆ।
ਹਾਂਜੀ।
ਤੇ ਇਹਦੀ ਕੀ ਕਿੰਨੇ ਕੁ ਦਾ ਹੋਊ ਮਾਨਤਾ ਨੇ ਚੋਂ ਜੀ?
ਇਹ ਚ ਵੀਹ ਹਜ਼ਾਰ ਤੱਕ ਕਰਦੇ।
ਵੀਹ ਹਜ਼ਾਰ ਦਾ ਡਿਸਕਾਊਂਟ ਆ ਹਾਲੈਂਡ ਤੋਂ ਹੋ। ਅੱਗੇ ਆ ਗਿਆ ਸੋਨਾਲੀਕਾ D I ਸੱਤ ਸੌ ਪੰਜਾਹ ਦਾ। ਇਹ ਕਿੰਨੇ ਮਾਡਲ ਆ ਜੀ?
ਸੱਤ ਮਾਡਲ ਆ ਵੀਰੇ।
ਸੱਤ ਮਾਡਲ ਆ, ਸਾਈਡ ਗੇਅਰ ਚ ਆ।
ਸਾਈਡ ਗੇਅਰ ਚ।
ਰੰਗ ਪੇਂਟ ਜੀ?
ਰੰਗ ਪੇਂਟ ਦਾ ਸਾਫ ਆ ਜੀ ਪੂਰਾ।
ਪੂਰਾ ਸਾਫ ਆ, ਮਗਰਾੜ ਮਰੂੜ ਵੀ ਪੂਰੇ ਸਾਫ ਆ। ਦੇਖੋ ਤੁਸੀਂ, ਅੰਦਰੋਂ ਵੀ ਮਗਰਾੜ ਪੂਰੇ ਸਾਫ ਆ। ਤੇ ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਹੋਣਗੇ ਜੀ ਅੱਸੀ ਪਚਾਸੀ ਪੈਸੇ ਟਾਇਰ ਆ ਜੀ ਜੇਕੇ ਦੇ।
ਜੇ ਕਿਤੇ ਚੌਦਾਂ ਦੇ ਟਾਇਰਾਂ ਚ?
ਹਾਂ, ਮੂਰਲੇ ਟਾਇਰ ਅੱਧੇ ਕਾ ਜੀ।
ਮੂਰਲੇ ਫਰੰਟ ਵਾਲੇ ਹੈਗੇ ਪੰਜਾਹ ਪਚਵੰਜਾ ਦੇ ਲਗਭਗ। ਇਹ ਐਚ ਆਰ ਨੰਬਰ ਹੈ ਨਾ ਜੀ?
ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ।
ਠੀਕ ਆ ਜੀ।
ਟਰੈਕਟਰ ਪੂਰਾ ਸਾਫ ਆ, ਇਧਰੋਂ ਵੀ ਦਿਖਾ ਦੇ ਮਾਰਦੇ।
ਠੀਕ ਆ ਜੀ। ਇਹ ਆ ਗਿਆ ਜੀ ਸਿੰਗਲ ਪੰਪ ਚ, ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਲੈਣਾ ਹੋਵੇ।
ਬਿਨਾਂ power
ਇਹ ਮਕੈਨੀਕਲ ਸਟੀਅਰਿੰਗ ਚ ਆ ਗਿਆ ਜੀ।
ਹਾਂਜੀ।
ਠੀਕ ਆ ਜੀ।
ਤੇ ਬਾਕੀ ਦੇਖ ਸਕਦੇ ਹੋ, ਆਪਾਂ ਸਾਰੇ ਟਰੈਕਟਰ ਦਿਖਾ ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਤੁਸੀਂ। ਇੱਕ ਵਾਰੀ ਐਡਰੈਸ ਦੱਸ ਦਿਓ ਜੀ ਆਪਣਾ, ਪਿੰਡ ਕਿਹੜਾ ਜੀ?
ਪਿੰਡ ਚੱਕ ਰੁਲਦੂ ਸਿੰਘ ਵਾਲਾ ਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਠੀਕ ਆ ਜੀ। ਤੇ ਮੰਡੀ 'ਚ ਕਿੰਨਾ ਨੰਬਰ ਆ ਪਲਾਂਟ ਜੀ?
ਆਪਣਾ ਪਲਾਟ ਹੈਗਾ ਤਿੰਨ ਨੰਬਰ ਮੌੜ ਰੋਡ ਤੇ।
ਠੀਕ ਆ ਜੀ। ਤੇ ਨੰਬਰ ਜੀ ਆਪਣਾ?
ਨੜਿੰਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।